ਅੱਜ ਤੇ ਠੰਡ ਬੜੀ ਹੈ ਭੁੱਲੀਏ, ਪਰ ਚੀਨੀ ਕੋਨੀ ਵਾ ਚਾਹ ਚ। ਨਹੀਂ,
ਹਾਏ ਓਏ ਰੱਬਾ। ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਲੱਖ ਲੱਖ ਪ੍ਰਮਾਤਮਾ ਕਰੇ।
ਚੀਨੀ। ਤੁਹਾਨੂੰ ਸਭ ਨੂੰ ਹੈਪੀ ਨਿਊ ਇਅਰ। ਤੇ ਮੈਂ ਬੋਲਿਆ ਨਹੀਂ ਸੀ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਮੈਂ ਇਕੱਲੀ ਬੈਠੀ ਹਾਂ ਇਸ ਰੂਮ 'ਚ, ਦੇਖ ਲਓ ਕੋਈ ਵੀ ਨਹੀਂ ਹੈਗਾ ਕੋਈ
ਟੈਲਾਂ ਦਾ ਤਕਰੀਬਨ ਨਿਬੜ ਗਿਆ, ਬਸ ਇਹ ਪਾਣੀ ਵਾਲੀ ਸਮੱਸਿਆ ਜਿਹੜੀ ਹੈ ਸਲਾਹ ਵਾਲੀ।
ਨਾ। Tata bye bye.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਅੱਜ ਥੋੜੀ ਜਿਹੀ ਰਾਹਤ ਹੈ ਕਿਉਂਕਿ ਅੱਜ ਮਿਸਤਰੀ ਲੱਗਿਆ ਨਹੀਂ, ਕੰਮ ਤਕਰੀਬਨ ਤਕਰੀਬਨ ਸੈਂਟਰੀ ਵਾਲੇ ਦਾ ਵੀ ਹੋ ਗਿਆ ਤੇ ਉਹ ਟਾਈਲਾਂ ਵਗੈਰਾ ਦਾ ਵੀ ਹੋ ਗਿਆ, ਇਹ ਕੰਮ ਖਤਮ ਹੋ ਗਿਆ।
ਖਲਾਰੇ ਖਲੂਰੇ।
ਤੇ ਅੱਜ ਥੋੜਾ ਜਿਹਾ ਨਾ ਐ ਲੱਗਦਾ ਹਲਕਾ ਹਲਕਾ ਜਿਹਾ, ਨਹੀਂ ਮੰਮੀ?
ਹੂੰ।
ਅੱਜ ਹਲਕਾ ਹਲਕਾ ਜਿਹਾ ਲੱਗਦਾ ਪਿਆ, ਠੀਕ ਹੈ। ਤੇ ਇੱਧਰ ਪਹਿਲਾਂ ਨੰਨੂ ਦੇ ਕੰਮ ਚੈੱਕ ਕਰੋ। ਇਹਦੇ ਵਿੱਚ ਉਹ ਆਈ ਸੀ ਆਪਣੇ ਉਹ ਸ਼ੈਂਕ ਵਗੈਰਾ ਜਿਹਾ ਆਇਆ ਸੀ। ਤੇ ਇਹ ਵੇਖਿਆ ਇੱਧਰ ਕੰਮ ਵੇਖ ਲਓ ਇਹਨਾਂ ਦੋਵਾਂ ਜਣਿਆਂ ਦੇ। ਉਹ ਮੇਰਾ ਫੋਨ, ਹਾਂ ਹਾਂ ਨੰਨੇ ਇੱਧਰ ਫੜਾ ਪੁੱਤ, ਤੂੰ ਆਪਣੇ ਟੈਂਟ ਹਾਊਸ ਵਾਲੀ ਲਾਈਟ ਜਗਾ ਲਓ ਨਾ ਤੁਸੀਂ।
ਲਾਈਟ ਮਾਰੀ ਹੈ। ਨਹੀਂ ਨਹੀਂ, ਹਾਂ ਮੰਮਾ, ਪਰ ਕਿੱਥੇ ਹੋ?
ਦੇਣੀ ਆ ਲੱਭ ਕੇ, ਪਹਿਲਾਂ ਇਹ ਵਾਪਸ ਦੋ ਮੈਨੂੰ। ਤੇ ਕੱਲ ਤੇ ਇਹਨੇ ਪੂਰਾ ਘਰ ਬਣਾਇਆ ਹੋਇਆ ਸੀ ਇਹਦਾ। ਮੰਮੀ ਦੋ ਮਿੰਟ ਬੰਦ ਕਰੋ। ਤੇ ਇੱਧਰ ਮੰਮੀ ਵਲੋਗ ਵੇਖਣ ਲੱਗੇ ਹੋਏ ਨੇ ਟਾਈਮ ਨਾਲ ਹੀ। ਤੇ ਇਹਨੇ ਕੱਲ ਨਾ ਪੂਰਾ ਘਰ ਰਾਤੀ ਬਣਾਇਆ ਹੋਇਆ ਸੀ, ਇਹਦੇ ਵਿੱਚ ਹੀ ਸਾਰਾ ਸਮਾਨ, ਤੇਲ, ਵੈਸਲੀਨ, ਸਾਰਾ ਕੁਝ।
ਸੰਨੀ ਦਾ ਫੋਨ ਵਿੱਚ ਜਗੇ ਪਿਆ ਤੇ ਮੈਂ ਕਿਹਾ ਪਤਾ ਨਹੀਂ ਕੀ ਲਾਈਟ ਜਗਦੀ ਪਈ ਏ।
ਰਾਤ ਨੂੰ ਜਗਦਾ ਪਿਆ ਸੀ।
ਹਾਂ, ਤੇ ਵਿੱਚ ਫੋਨ ਜਗੇ ਪਿਆ, ਅੱਧੀ ਰਾਤੀ ਮੈਂ ਉੱਠ ਕੇ ਵੇਖਿਆ।
ਅੱਛਾ, ਤੇ ਉਹ ਡੈਡੀ ਦੇ ਨਾ ਇਹਨੇ ਚਸ਼ਮੇ ਵੀ ਵਿੱਚ ਹੀ ਰੱਖਦੇ ਪਏ ਸੀ। ਸਵੇਰੇ ਡੈਡੀ ਵੀ ਲੱਭਦੇ ਪਏ ਸੀ ਚਸ਼ਮੇ, ਉਹਨਾਂ ਦੀਆਂ ਐਨਕਾਂ ਨਹੀਂ ਲੱਭੀਆਂ, ਉਹ ਵੀ ਇੰਨੇ ਹੀ ਲੁਕੋਈਆਂ ਹੋਈਆਂ ਨੇ। ਤੇ ਫਿਲਹਾਲ ਮੈਂ ਝਾੜੂ ਲਗਾਉਂਦੀ ਪਈ ਸੀ। ਇੱਧਰ ਖਲਾਰਾ ਵੇਖ ਸਕਦੇ ਹੋ ਤੁਸੀਂ, ਇਹ ਸਾਰਾ ਨੰਨੂ ਨੇ ਪਾਇਆ, ਉਹਨਾਂ ਚੱਕਣ ਲੱਗੀ ਸੀ। ਫਿਰ ਅਚਾਨਕ ਮੈਨੂੰ ਯਾਦ ਆਇਆ ਵੀ ਮੈਂ ਵਲੋਗ ਵੀ ਬਣਾਉਣਾ ਹੈ। ਅੱਜ ਮੇਰੀ ਖਾਸ ਤੌਰ ਤੇ ਡਿਊਟੀ ਲੱਗੀ ਹੈ ਵਲੋਗ ਬਣਾਉਣ ਦੀ। ਤੇ ਇੱਧਰ ਮੈਂ ਤੁਹਾਨੂੰ ਥੋੜਾ ਜਿਹਾ ਕੰਮ ਚੈੱਕ ਕਰਵਾ ਦਿੰਨੀ ਆ ਇਹਨਾਂ ਦਾ। ਇਹ ਲਗਾਇਆ ਜੀ ਹੁਣ ਨਵਾਂ ਸਿੰਕ, ਪਰ ਲੀਕੇਜ ਕਿਤੋਂ ਨਾ ਕਿਤੋਂ ਹੋ ਹੀ ਜਾਂਦੀ ਹੈ। ਇਹਦੇ ਵਿੱਚ ਵੀ ਲੀਕੇਜ ਹੈ। ਕੱਲ ਬਾਥਰੂਮ ਦਾ ਕਰਵਾਇਆ ਸੀ, ਉਹਦੇ ਵਿੱਚ ਵੀ ਲੀਕੇਜ ਸੀ। ਉਹ ਸਾਰਾ ਹੀ ਪੁਆਇੰਟ ਦਾ ਜਿਹੜਾ ਸਾਰਾ ਪਾਣੀ ਸੀ ਨਾ, ਉਹ ਸਾਰਾ ਹੀ ਬਾਹਰ ਨਿਕਲ ਗਿਆ। ਤੇ ਰਾਤ ਨੂੰ ਫੇਰ ਉਹਨੂੰ ਮਿਸਤਰੀ ਨੂੰ ਬੁਲਾਇਆ ਠੀਕ ਕਰਨ ਵਾਸਤੇ, ਉਹ ਉਹਨੇ ਠੀਕ ਕੀਤਾ। ਤੇ ਅੱਜ ਫੇਰ ਇਹ ਵੇਖੋ, ਇਹ ਪਾਣੀ ਖੜਿਆ ਹੋਇਆ ਇੱਥੇ, ਇਹ ਸਾਰੀ ਕੰਧ ਗਿੱਲੀ ਹੋ ਗਈ ਹੈ, ਜਿਹਦਾ ਕੁਝ ਪਤਾ ਨਹੀਂ ਲੱਗ ਰਿਹਾ। ਇਹ ਸਾਰਾ ਪਾਣੀ ਖੜਿਆ ਹੋਇਆ ਇਹ ਵਾਲਾ ਸਾਰਾ, ਤੇ ਇਹਦੇ ਵਿੱਚੋਂ ਵੀ ਪਾਣੀ ਨਾ, ਪਾਈਪ ਜਿਹੜਾ ਨਾ ਉਹ ਲੀਕ ਕਰ ਰਿਹਾ ਉਹਦੇ ਵਿੱਚੋਂ। ਇੱਥੋਂ ਪਾਣੀ ਜਿਹੜਾ ਨਾ ਉਹ ਟਪਕ ਰਿਹਾ, ਉਹ ਦੇਖੋ ਬੂੰਦਾਂ ਦੇ ਨਾਲ। ਤੇ ਇਹਨੂੰ ਦੇਖ ਕੇ ਕੁਝ ਹੋਰ ਨਹੀਂ ਸਮਝ ਲੈਣਾ ਤੁਸੀਂ, ਇਹ ਸਾਡੇ ਨਾ ਵਾਲ ਰੱਖਣ ਵਾਲਾ ਡੱਬਾ ਹੈ, ਹੋਰ ਕੁਝ ਨਹੀਂ ਹੈ, ਹੋਰ ਨਾ ਸਮਝ ਲਿਓ ਕਿ ਬੋਤਲ ਹੈ। ਤੇ ਬਾਕੀ ਕੰਮ ਕੋਈ ਵੀ ਵੈਸੇ ਸੈੱਟ ਤਰੀਕ ਸਹੀ ਤਰੀਕੇ ਨਾਲ ਹੋ ਨਹੀਂ ਰਿਹਾ। ਪਹਿਲਾਂ ਉੱਪਰ ਵਾਲੀਆਂ ਜਿਹੜੀਆਂ ਟਾਈਲਾਂ ਲਗਾਈਆਂ ਸੀ ਉਹ ਟੁੱਟ ਗਈਆਂ, ਉਹ ਦੋ ਟਾਈਲਾਂ ਉੱਪਰ ਵਾਲੀਆਂ, ਸਭ ਤੋਂ ਉੱਪਰ ਵਾਲੀਆਂ, ਉਹ ਦੁਬਾਰਾ ਲਗਵਾਈਆਂ। ਤੇ ਇਹ ਪੌੜੀ ਦਾ ਵੀ ਸਾਰਾ ਕੰਮ ਤਕਰੀਬਨ ਇਹਦਾ ਹੋ ਚੁੱਕਿਆ ਹੈ, ਨੀਚੇ ਵਾਲੀ ਦਾ ਵੀ ਹੋ ਚੁੱਕਾ ਹੈ, ਟਾਈਲਾਂ ਦਾ ਤਕਰੀਬਨ ਨਿਬੜ ਗਿਆ। ਬਸ ਇਹ ਪਾਣੀ ਵਾਲੀ ਸਮੱਸਿਆ ਜਿਹੜੀ ਹੈ ਸਲਾਬ ਵਾਲੀ ਹੈ, ਇਹ ਨਹੀਂ ਸਹੀ ਹੋ ਰਹੀ ਕਿਸੇ ਵੀ ਤਰੀਕੇ ਨਾਲ, ਕਿਤੋਂ ਨਾ ਕਿਤੋਂ ਲੀਕੇਜ ਕਰ ਹੀ ਰਹੀ ਹੈ, ਜਦ ਕਿ ਸਾਰੇ ਪਾਈਪ ਸਾਰਾ ਕੁਝ ਦੁਬਾਰਾ ਪਵਾਇਆ ਮਿਸਤਰੀ ਨੂੰ ਕਹਿ ਕੁਹਾ ਕੇ, ਫਿਰ ਵੀ ਕੋਈ ਗੱਲ ਨਹੀਂ ਬਣ ਰਹੀ। ਤੇ ਇੱਧਰ ਨੰਨੂ ਕੂੜੇ ਵਿੱਚੋਂ ਕੀ ਲੱਭੀ ਜਾਨੀ ਹੈ? ਤੇ ਇਸ ਪਾਸੇ ਮੈਂ ਸਾਰੇ ਸਫਾਈ ਸਫਾਈ ਕਰਤੀ ਹੈ ਕਮਰਿਆਂ ਦੇ ਵਿੱਚੋਂ ਵੀ, ਬਸ ਇਸ ਪਾਸੇ ਰਹਿ ਗਈ ਹੈ, ਉਹ ਮੈਂ ਸਫਾਈ ਕਰਨ ਲੱਗੀ ਸੀ। ਇੱਧਰ ਦੇਖੋ ਨੰਨੂ ਦੇ ਕਮਰੇ ਦਾ ਹਾਲ। ਤੇ ਹੁਣ ਮੰਮੀ ਨੇ ਵਲੋਗ ਸ਼ੁਰੂ ਕੀਤਾ ਹੋਇਆ ਤਾਂ ਕਰਕੇ।
ਨਹੀਂ, ਮੈਂ ਤੇ ਵੈਸੇ ਹੀ ਲੋਕ
ਅੱਛਾ।
ਮੈਨੂੰ ਚਾਹ ਦੇ ਦੇ, ਮੈਂ ਜਾਣਾ ਛੱਤ ਤੇ ਫਿਰ।
ਠੀਕ ਹੈ, ਰੁੱਕ ਕੇ ਚਾਹ ਬਣਾਉਣੀ ਹੈ ਮੈਂ, ਮਾੜਾ ਜਿਹਾ ਵੀ ਝਾੜੂ ਜਿਹਾ ਕੱਢ ਲਵਾਂ ਸਾਰਾ ਤੇ ਨੰਨੂ ਦਾ ਘਰ ਪਹਿਲਾਂ ਰੱਖਾਂ ਸਾਈਡ ਤੇ ਚੱਕ ਕੇ। ਹਾਂਜੀ, ਤੇ ਹੁਣ ਮੈਨੂੰ ਯਾਦ ਆਇਆ ਦੁਬਾਰਾ ਫੇਰ ਵੀ ਅੱਜ ਨਵਾਂ ਸਾਲ ਹੈ, ਭੁੱਲ ਗਈ ਸੀ। ਤੇ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਲੱਖ ਲੱਖ। ਪ੍ਰਮਾਤਮਾ ਕਰੇ ਕਿ ਤੁਹਾਡਾ ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਆਵੇ, ਸਾਰਿਆਂ ਵਾਸਤੇ, ਸਾਰਿਆਂ ਦੀਆਂ ਮਨੋਕਾਮਨਾਵਾਂ, ਇੱਛਾਵਾਂ ਜੋ ਵੀ ਨੇ ਉਹ ਪੂਰੀਆਂ ਹੋਣ, ਵਾਹਿਗੁਰੂ ਕਰੇ। ਤੇ ਚੜ੍ਹਦੀ ਕਲਾ 'ਚ ਰਹੋ ਤੁਸੀਂ ਸਾਰੇ। ਨੰਨੇ, ਤੂੰ ਵੀ ਬੋਲ ਦੇ ਨਾ happy new year.
Happy new year.
ਹਾਂ, ਨੰਨੂ ਤੇ ਬਸ ਆਪਣੀਆਂ ਖੇਡਾਂ 'ਚ ਲੱਗੀ ਹੈ। ਬੱਚਿਆਂ ਦੀਆਂ ਕਹਿੰਦੇ ਛੁੱਟੀਆਂ ਹੋਰ ਵੱਧ ਜਾ ਵਧੀ ਵਧਣ ਲੱਗੀਆਂ ਮੰਮੀ, ਸੱਤ ਤਰੀਕ ਤੱਕ ਕਹਿ ਰਹੇ ਨੇ ਹੁਣ।
ਨੰਨੂ ਦੀਆਂ ਛੁੱਟੀਆਂ?
ਹਾਂ।
ਫਿਰ ਤੇ ਮੋਜਾਂ ਨੰਨੂ ਨੂੰ ਬਣ ਗਈਆਂ।
ਨੰਨੂ ਨੂੰ ਮੌਜਾਂ ਨੇ ਤੇ ਪਰ ਸਾਡਾ ਕੀ ਬਣੇਗਾ ਇਹ ਵੀ ਸੋਚ ਲਵੇ ਸਰਕਾਰ। ਸਾਡੇ ਤੇ ਇਹਨੇ ਨੱਕ 'ਚ ਦਮ ਕਰਕੇ ਰੱਖਿਆ ਹੋਇਆ ਇੰਨੇ ਦਿਨਾਂ ਦਾ। ਹੈ ਕੁੜੀ?
ਹਾਂ।
ਐ ਵੇਖੋ, ਹਾਂ ਮੰਮੀ ਆਟਾ ਚੁੱਕ ਲੈ ਆਈ ਏ। ਐ ਕੀ ਕਰਨ ਲੱਗੀ ਏ?
ਮੈਂ ਇੱਥੇ ਨਾ ਸੇਬ ਬਣਾ ਲੱਗਾ ਹੁਣ।
ਇਹੋ ਜਿਹੇ ਕੰਮ ਐਨੇ ਕਰਦੀ ਇਹਨੇ ਪਹਿਲਾਂ ਵੀ ਜਿਹੜਾ ਗਿੱਲਾ ਆਟਾ ਹੈ ਨਾ, ਉਹ ਲੈ ਕੇ ਸਾਰੇ ਫਰਸ਼ ਤੇ ਥੱਲੇ ਸਿੱਟਿਆ ਪਿਆ ਹੈ। ਹੁਣ ਉਹ ਉਹਨਾਂ ਦੇ ਨਾਲ ਰਗੜ ਰਗੜ ਕੇ ਤਾਂ ਉਹ ਸਹੀ ਹੋਣਾ ਮੈਂ ਤੇ ਇਹ ਪਤਾ ਨਹੀਂ ਕੀ ਬਣਦਾ ਪਿਆ ਹੈ। ਤੇ ਚਲੋ ਮੈਂ ਪਹਿਲਾਂ ਸਫਾਈ ਸਫੂਈ ਕੰਮ ਨਿਬੇੜ ਲਾਂ, ਉਸ ਤੋਂ ਬਾਅਦ ਚ ਬਾਕੀ ਆਪਾਂ ਗੱਲਬਾਤ ਕਰਾਂਗੇ। ਤੂੰ ਵੀ ਬੋਲ ਲੈ ਕੁਛ।
ਮੈਂ ਨਹੀਂ ਬੋਲਣਾ, ਇਹ ਤੇ ਖਲਾਰੇ ਪਾਉਣ ਨੂੰ ਹੈਗੀ ਏ, ਖਲਾਰੇ ਪਾਏ ਨੇ ਵਾਧੂ ਦੇ ਇਹਨੇ।
ਹਾਂ।
ਹਾਲ ਵੇਖ ਲਓ ਇਹਦਾ ਕੀ ਬਣਿਆ ਹੋਇਆ ਹੈ।
ਕੱਚੀ ਪੁੱਠੀ ਪਾਈ ਫਿਰਦੀ ਪਜਾਮੀ।
ਪਜਾਮੀ ਪੁੱਠੀ ਪਾਈ।
ਐ ਲਾ ਦੇ ਪੁੱਤ ਪਜਾਮੀ ਧੋ ਦਵਾਂ, ਫਿਰ ਆਪਾਂ ਨਾ ਜੇ ਕੱਲ ਆਪਾਂ ਗਏ ਤਾਂ ਤੈਨੂੰ ਮੈਂ ਲੈ ਚੱਲਾਂਗੀ ਆਪ ਉੱਥੇ ਪਟਿਆਲੇ।
ਲਾ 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 ਲਾ।
ਆਪਾਂ ਚੱਲਾਂਗੇ ਕੱਲ ਘੁੰਮਣ, ਚੱਲ ਲਾ ਦੇ।
ਯਾਰ ਨਹੀਂ ਯਾਰ। ਕਿਆ ਕਿਆ ਕਿਆ?
ਤੇ ਇੱਧਰ ਚੈੱਕ ਕਰੋ ਕੰਮ। ਚੱਲ ਲੈ ਫੜ ਫੜ, ਤੂੰ ਹੀ ਬਣਾ ਲੈ।
ਨਹੀਂ, ਹੁਣ ਮੈਂ ਨਹੀਂ ਬਣਾਉਣਾ।
ਨਹੀਂ, ਮੈਂ ਕੱਟ ਹੈ।
ਤੁਸੀਂ ਨਾ ਗਿਆ ਸੀ ਅਮ, ਬਣਾਉਣਾ ਨੂੰ।
ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ ਤੇ ਤੁਹਾਨੂੰ ਸਭ ਨੂੰ ਹੈਪੀ ਨਿਊ ਇਅਰ। ਤੇ ਮੈਂ ਬੋਲਿਆ ਨਹੀਂ ਸੀ, ਤੁਹਾਨੂੰ ਪਤਾ ਹੀ ਹੈ, ਉਹਦੇ ਕਰਕੇ ਸੋਰੀ। ਤੇ ਮੰਮਾ ਭਾਂਡੇ ਧੋਂਦੀ ਪਈ ਆ, ਚਲੋ ਤੁਹਾਨੂੰ ਵਿਖਾਨੀ ਆ। ਤੂੰ ਇਹਦਾ ਕਿੱਥੇ ਉੱਥੇ ਗਿਆ ਫਿਰ ਲਾ ਲਿਆ ਗਿਆ। ਆਹ ਵੇਖੋ।
ਨਾ ਕਰ, ਮੈਂ ਤੈਨੂੰ ਕਿਉਂ? ਤੇ ਹੁਣ ਮੈਂ ਹੁਣ ਬੰਦ ਨਹੀਂ ਕਰ ਸਕਦੀ। ਤੇ ਹੁਣ ਅਸੀਂ ਕੀ ਕਰਨ ਲੱਗੇ ਹਾਂ?
ਚੱਲ ਕੋਠੇ ਤੇ।
ਮੈਂ ਮਾਰਾਂ ਤੇਰੇ
Vlog ਤੇ ਤਾਂ ਫਾਲਤੂ ਨਾ ਬੋਲ।
ਉਹ ਥੋੜੀ ਜਿਹੀ ਮਿਸਟੇਕ ਹੋ ਗਈ ਸੀ। ਉਹ ਚੁੰਨੂ ਸੀ ਨਾ, ਉਹ ਪਾਗਲ ਜਿਹਾ, ਤੇ ਨਾ ਇੱਧਰ ਮੇਰਾ ਘਰ ਬਣਿਆ ਹੋਇਆ ਹੈ। ਤੇ ਹੁਣ ਮੈਂ ਇਕੱਲੀ ਬੈਠੀ ਹਾਂ ਇਸ ਰੂਮ 'ਚ, ਦੇਖ ਲਓ ਕੋਈ ਵੀ ਨਹੀਂ ਹੈਗਾ, ਕੋਈ ਵੀ ਨਹੀਂ, ਕੋਈ ਵੀ ਨਹੀਂ, ਨਾ ਟੀਵੀ ਹੈ, ਕੋਈ ਵੀ ਨਹੀਂ ਹੈਗਾ, ਕੋਈ ਵੀ ਨਹੀਂ। ਤੇ ਮੈਂ ਹੁਣ ਲਾਉਣ ਲੱਗੀ ਹਾਂ ਟੀਵੀ। ਤੇ ਨਾ ਅਮ, ਹੁਣ ਮੈਂ ਟੋਪੀ ਪਾਉਣ ਲੱਗੀ ਸੀ, ਪਰ ਮੈਂ ਇਹਨੂੰ ਬੰਦ ਨਹੀਂ ਕਰ ਸਕਦੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੱਕ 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 ਲਈ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਮੇਰੇ ਤੁਸੀਂ ਤੁਹਾਨੂੰ ਪਤਾ ਹੀ ਹੈ ਹੁਣ ਮੈਂ ਵਲੌਗ ਬਣਾਉਣਾ ਸਟਾਰਟ ਕਰਤਾ ਹੈ। ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।
ਹਾਂਜੀ, ਤੇ ਹੁਣ ਮੈਂ ਘਰ ਦੇ ਕੰਮ ਸਾਰੇ ਨਿਬੇੜ ਕੇ ਫ੍ਰੀ ਹੋਈ ਸੀ। ਤੇ ਇੱਧਰ ਨੰਨੂ ਦੇ ਕੰਮ ਮੈਨੂੰ, ਤੂੰ ਇਹ ਲਿਪਸਟਿਕ ਜੀ ਕਿੱਥੋਂ ਲਗਾਈ ਐ ਨੀ ਗੂੜੀ ਗੂੜੀ?
ਤੁਹਾਨੂੰ ਪਤਾ ਹੀ ਹੈ, ਦਿਖਾਈ ਤੇ ਆ ਗਿਆ ਕਿੱਥੇ ਐ ਮੇਰੀ ਜੇਬ ਵਿੱਚ।
ਗੁੱਸਾ ਕਰਨਗੇ ਫਿਰ ਸਾਰੇ।
ਹਾਂ,
ਐਦਾਂ ਨਹੀਂ ਲਗਾਉਂਦੇ ਹੁੰਦੇ।
ਤੁਹਾਡੀ ਹੈ,
ਮੈਨੂੰ ਪਤਾ ਤੂੰ ਚੁੱਕ ਕੇ ਲਗਾ ਲਈ ਐ, ਅਕਲ ਨਹੀਂ ਆਂਦੀ ਤੈਨੂੰ।
ਮੇਰੀ ਹੈ ਰਾਜੋ।
ਨਾਤੀ ਐ ਨਹੀਂ, ਵਾਲ ਵਾਏ ਨਹੀਂ ਹੈਗੇ, ਲਿਪਸਟਿਕ ਪਹਿਲਾਂ ਹੀ ਲਗਾ ਲਈ ਐ।
ਹੁਣ ਮੈਂ ਗੁਰਦੁਆਰੇ ਚੱਲੀ।
ਹਾਂਜੀ, ਤੇ ਹੁਣ ਮੰਮੀ ਗਏ ਨੇ ਕੋਠੇ ਤੇ, ਉਹ ਕੱਪੜੇ ਮਸ਼ੀਨ ਲਗਾਈ ਹੋਈ ਹੈ ਤੇ ਮੈਂ ਵੀ ਚੱਲੀ ਆ ਚਾਹ ਲੈ ਕੇ, ਫਿਰ ਅਸੀਂ ਕੱਪੜੇ ਧੋਵਾਂਗੇ। ਤੇ ਉਸ ਤੋਂ ਬਾਅਦ ਵਿੱਚ ਫਿਰ ਮਿਸਤਰੀ ਨੂੰ ਫੋਨ ਕਰਨਾ ਸੀ ਦੁਬਾਰਾ ਤਾਂ ਕਿ ਉਹ ਆ ਕੇ ਸਾਰਾ ਕੁਝ ਚੈੱਕ ਕਰਕੇ ਜਾਵੇ। ਹੁਣ ਘਰ ਕੋਈ ਹੈ ਨਹੀਂ, ਤਾਂ ਕਰਕੇ ਕੋਈ ਨਹੀਂ ਗਿਆ। ਤੇ ਬਾਹਰਲਾ ਮੌਸਮ, ਹਾਂ ਮੌਸਮ ਬਹੁਤ ਠੰਡਾ, ਪਹਿਲਾਂ ਥੋੜੀ ਜਿਹੀ ਧੁੱਪ ਚੜੀ ਸੀ, ਹੁਣ ਫੇਰ ਆ ਦੇਖੋ ਇੱਧਰ ਹਵਾ ਚੱਲਦੀ ਹੈ, ਬੱਦਲ ਬਣੇ ਹੋਏ ਨੇ ਤੇ ਠੰਡ ਬਹੁਤ ਹੋਈ ਪਈ ਹੈ। ਜਿੰਨੀ ਲੇਟ ਸੀ ਉਨੀ ਬਹੁਤ ਜ਼ਿਆਦਾ ਠੰਡ ਪੈਣੀ ਹੈ। ਆ ਵੇਖੋ ਇਹਦੇ ਕੰਮ, ਮੇਰੇ ਰੱਬਾ, ਆਪੇ ਹੀ ਫੋਟੋਜ਼ ਖਿੱਚੀ ਜਾਂਦੀ ਆਪਣੀਆਂ। ਮੇਰੀ ਗੱਲ ਸੁਣ, ਪਹਿਲਾਂ ਆਪਣੀ ਇਹ ਉਤਾਰ ਕੇ ਨਾ, ਇਹ ਦੇਖੋ ਇੱਧਰ ਹਾਲ। ਜਾ ਰਹੇ ਹੈ ਉੱਪਰ ਚਾय ਲੈ ਕੇ। ਕੱਪੜੇ ਹੀ ਕੱਪੜੇ ਹੋਏ ਪਏ ਨੇ ਅੱਜ ਸਾਡੇ
ਮੇਰੀ ਨਾ ਬਣਾਈ ਵੀਡੀਓ ਮੇਰੀ।
ਮਿਸਤਰੀ ਲੱਗਣ ਕਰਕੇ। ਇੱਧਰ ਮਸ਼ੀਨ ਲੱਗੀ ਹੋਈ ਹੈ ਤੇ ਇਹ ਸਮਾਨ ਫਾਲਤੂ ਫਾਲਤੂ ਨਹੀਂ, ਮਤਲਬ ਜੋ ਸਮਾਨ ਉੱਪਰ ਤੇ ਇਹ ਹਾਲ ਬਣਿਆ ਹੋਇਆ ਕੁਛ ਕੋਠੇ ਦਾ ਅੱਜ ਛੱਤ ਦਾ।
ਉਹ ਭਾਈ ਆਏਗਾ ਨਾ ਅੱਜ ਵੀ।
ਫੁੱਲ ਬੂਟੇ ਵਧੀਆ ਹੋ ਗਏ ਨੇ ਹਨਾ। ਇਹ ਧਨੀਆ ਵੇਖੋ ਕਿੰਨਾ ਵਧੀਆ ਹੋ ਗਿਆ, ਵਧੀਆ ਹੋ ਗਏ ਨੇ ਸਾਰੇ ਹਨਾ ਚੁੰਨੂ ਫੁੱਲ।
ਹਾਂਜੀ। ਆ ਮੇਰੀ ਕੋਟੀ ਇੱਧਰ ਪਾ ਦੇ, ਇੱਥੇ ਛੇਤੀ ਸੁੱਕ ਜਾਏਗੀ। ਨੰਨੂ ਕੀ ਕਰਦਾ ਪਿਆ ਥੱਲੇ?
ਨੰਨੂ ਨੇ ਲਿਪਸਟਿਕ ਮੈਂ ਉਹ ਜਿਹੜੀ ਤੁਹਾਡੀ ਸੀ ਉਹ ਰੱਖੀ ਕੱਢ ਕੇ ਤੇ ਉਹ ਲਿਪੀ ਸਾਰੀ ਆਪ।
ਕਿੱਥੋਂ ਕੱਢ ਕੇ ਰੱਖੀ?
ਮੈਂ ਉਹ ਜਿਹੜੇ ਸ਼ੈਨ ਕੋਲੋਂ ਚੱਕਿਆ ਸਾਰਾ ਕੁਝ ਸਮਾਨ, ਉਹਦੇ ਵਿੱਚ ਤੁਹਾਡੀ ਦੇਖੋ ਹਾਲ ਇਹਦਾ। ਹਾਏ ਰੱਬਾ, ਲਿਪਸਟਿਕ ਤੇ ਗਈ। ਦੰਦ ਵਹਾਈ, ਹਾਏ ਹਾਏ। ਦੇਖ ਲੈਣ ਦੇ ਪਾਪਾ ਨੂੰ, ਪਾਪਾ ਨੇ ਹੀ ਐਡਿਟ ਕਰਨਾ, ਸਾਰਾ ਪਤਾ ਲੱਗ ਜਾਣਾ ਪਾਪਾ ਨੂੰ।
ਹੈ ਨਹੀਂ ਨਹੀਂ,
ਵੇਖੀ ਜਾਈ ਫਿਰ ਤੇਰਾ ਕੀ ਬਣਦਾ।
ਮੈਂ ਤਾਂ ਦਾਦੀ ਕੋਲ ਹੀ ਸੋ ਜਾਊਂਗਾ।
ਡਾਂਟ ਬਹੁਤ ਪਏਗੀ, ਵੇਖੀ ਜਾਈ। ਉਹ ਬਿੱਲੀ ਅੰਦਰ ਵੜ ਗਈ, ਭੱਜ ਗਈ। ਮੈਂ ਤੇ ਉੱਥੋਂ ਵੀ ਕਹਿ ਦੇਣਾ, ਕਹਿਣਾ ਇਹਨੇ ਐਵੇਂ ਕੀਤਾ ਸੀ ਲਿਪਸਟਿਕ ਨਾਲ, ਸਾਰੇ ਬੁੱਲ ਰੰਗੇ ਸੀ ਸਾਰੇ। ਵੇਖੀ ਜਾਈ ਫੇਰ ਕਮੈਂਟ ਕਰਨਗੇ, ਕਹਿਣਗੇ ਐ ਵੇਖੋ ਐ ਨੰਨੂ ਕਿੰਨਾ ਮੇਕਅਪ ਕਰਦੀ ਹੈ।
ਨੂੰ
ਕਮੈਂਟ ਦੇ ਵਿੱਚ ਤੇ ਪਤਾ ਲੱਗ ਹੀ ਜਾਣਾ।
ਮੈਂ ਦਾਦੀ ਕੋਲ ਫਟਾਫਟ ਸੋ ਜਾਊਂਗਾ।
ਇਹ ਹੈ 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 ਬੜਾ ਸਿਆਣਾ ਤੂੰ। ਹਾਲ ਵੇਖ ਲੈ ਆਪਣੇ ਬੁੱਲਾਂ ਦਾ ਕੀ ਕੀਤਾ ਹੈ। ਕੀ ਕਰਕੇ ਆਏ ਆ?
ਲਿਪਸਟਿਕ ਖਾ ਕੇ ਆਇਆ।
ਖਾ ਕੇ ਆਏ ਆ?
ਹਾਂਜੀ।
ਆ ਕਰੀ ਆ।
ਆ ਆ
ਹਾਂ ਮੰਮੀ, ਇਹ ਖਾ ਕੇ ਆਈ ਹੈ ਲਿਪਸਟਿਕ,
ਤੇ ਟੱਟੀ ਵੀ ਲਾ ਲਾ ਵੇਖ ਕੰਜਰੀ।
ਤਾਂ ਹੀ ਇਹਦਾ ਢਿੱਡ ਦਰਦ ਹੁੰਦਾ ਜ਼ਿਆਦਾ। ਰੇਜ਼ਰ ਵੀ ਖਾਧੀ ਸੀ ਨਾ ਤੂੰ ਉਸ ਦਿਨ,
ਨਹੀਂ ਨਹੀਂ
ਕਾਗਜ਼ ਵੀ ਖਾਧੇ ਸੀ।
ਨਹੀਂ
ਚੱਲ ਝੂਠਿਆ।
ਨਹੀਂ।
ਹਾਂਜੀ, ਤੇ ਹੁਣ ਅਸੀਂ ਇੱਕ ਨਵਾਂ ਕੰਮ ਕੀਤਾ ਹੈ ਬੜਾ ਵਧੀਆ। ਸਾਡੇ ਕੋਠੇ ਤੇ ਜਿਹੜਾ ਇੱਥੇ ਗੱਤਾ ਪਿਆ ਸੀ ਨਾ ਤੇ ਬਾਹਰ ਪਿਆ ਸੀ, ਭਾਈ ਲੰਘਿਆ ਜਾਂਦਾ ਸੀ ਕਬਾੜ ਵਾਲਾ, ਅਸੀਂ ਉਹਨੂੰ ਵੇਚ ਕੇ ਦਸ ਰੁਪਏ ਲਏ ਤੇ ਉਹਨਾਂ ਦੇ ਕੁਰਕੁਰੇ ਖਾਣ ਲੱਗੇ ਮੈਂ ਤੇ ਮੰਮੀ ਉੱਪਰ ਬਹਿ ਕੇ। ਗੱਤਾ ਵੇਚ ਕੇ ਖਾਧੇ ਕੁਰਕੁਰੇ। ਅਜੇ ਲੋਹਾ ਲੂਹਾ ਵੀ ਵੇਚ ਦੇਣਾ ਸੀ ਹਨਾ ਆਪਾਂ, ਪਰ ਸਾਡੇ ਕੋਲ ਨੀਚੇ ਕੋਈ ਪਹੁੰਚਾਉਣ ਵਾਲਾ ਸਾਧਨ ਨਹੀਂ ਸੀ ਹੈਗਾ, ਕੋਈ ਜਵਾਕ ਨਹੀਂ ਸੀ ਹੈਗਾ।
ਉਹ ਭਾਈ ਨਹੀਂ, ਉਹ ਅੰਕ- ਦੂਜੇ ਭਾਜੀ ਆਂਦਾ ਅੰਕਲ।
ਹਾਂ, ਉਹ ਵਧੀਆ ਪੈਸੇ ਵੀ ਦੇ ਜਾਂਦਾ।
ਰਾਮੂ।
ਹਲਕੀ ਹਲਕੀ ਧੁੱਪ ਨਜ਼ਰ ਆ ਰਹੀ ਹੈ ਵੈਸੇ, ਬੱਦਲਾਂ 'ਚ ਹੀ ਹੈ ਪਰ ਦਿਖ ਨਹੀਂ ਰਹੀ। ਪਤੰਗ ਵੇਖੋ, ਇਹ ਟਾਈਮ ਪਤੰਗਾਂ ਦਾ ਹੁੰਦਾ।
ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਹੁਣ ਅਸੀਂ ਰੋਟੀ ਖਾਂਦੇ ਪਏ ਹਾਂ ਤੇ ਇੱਧਰ ਅਸੀਂ ਚਾਰ ਖਾਵਾਂਗੇ ਬਾਅਦ ਚੋਂ ਆਪਣੇ ਘਰ 'ਚ ਬਹਿ ਕੇ। ਤੇ ਉਧਰ ਆਪਣਾ ਘਰ ਬਣਾਇਆ ਸੀ। ਤੇ ਇੱਧਰ ਮੇਰੀ ਦੋਸਤ ਬੈਠੀ ਹੈ ਮਾਨਿਆ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਅਸੀਂ ਸਪਾਈਸ ਪੂਰੀ ਨਹੀਂ ਕੀਤੀ। ਮੇਰੀ ਮੰਮੀ ਹੱਸ ਰਹੀ ਸੀ, ਉਹ ਭਾਂਡੇ ਧੋਂਦੀ ਪਈ ਆ, ਤੁਹਾਨੂੰ ਦਿਖਾਇਆ ਹੀ ਸੀ। ਤੇ ਇੱਧਰ ਅਸੀਂ ਰੋਟੀ ਖਾਂਦੇ ਪਏ ਹਾਂ, ਉਹ ਵੀ ਚਾਰ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮਿਲਦੇ ਆ ਤੁਹਾਨੂੰ ਐਂਡ ਬਲੌਗ ਦੇ ਵਿੱਚ। ਜਦ ਤੱਕ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ।
Okay okay, bye, Tata.
bye. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸ- ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਇਹ ਰਹੀ ਮੇਰੀ ਦੋਸਤ ਤੇ ਅਸੀਂ ਹੁਣ ਬਲੌਗ ਬਣਾਉਂਦੇ ਪਏ ਹਾਂ ਤੇ ਅੱਜ ਸਾਡਾ ਘਰ ਹੈ।
ਗਾਇਸ, ਇਹਦੀ ਕਮਰ ਟੁੱਟ ਗਈ ਹੈ ਆ ਤਾਂ ਕਰਕੇ।
ਤੇ ਇਹਨੇ ਮਿਸਟੇਕ ਕਰਤਾ ਸੀ ਵਲੌਗ, ਸੌਰੀ। ਤੇ ਹੁਣ ਨਾ ਅਸੀਂ ਨਾ ਅਸੀਂ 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 ਪਤਾ ਕੀ ਕਰਨ ਲੱਗੇ ਆ? ਅਸੀਂ ਨਾ ਅਸੀਂ ਵਲੌਗ ਬਣਾਉਂਦੇ ਪਏ ਸੀ। ਤੇ
ਗਾਇਸ, ਮੈਂ ਇਹਨੂੰ ਕਿਹਾ ਸੀ ਇੱਥੇ ਵਲੌਗ ਬਣਾਉਣਾ, ਕਹਿੰਦੀ ਨਾ, ਮੈਂ ਤਾਂ ਵਲੌਗ ਸ਼ੁਰੂ ਹੀ ਕਰਨ ਲੱਗੀ ਆ।
ਤੇ ਨਾ ਹੁਣ ਅਸੀਂ ਟੀਵੀ ਤੇ ਲੱਗਾ ਕੋਈ ਨਹੀਂ, ਇਹ ਕਿਹੜਾ ਸ਼ੋਅ ਲੱਗ ਗਿਆ?
ਇੱਥੇ ਲਗਾਇਆ ਕੜੀ।
ਦੇ ਫਿਰ।
ਆਈ।
ਯਾਰ ਇੱਕ ਤੇ ਇਹ ਖੋਲ। ਕੀ ਖੋਲਾ ਯਾਰ? ਇਹਨੂੰ ਲੰਮਾ ਤੇ ਪਾ ਜਰਾ ਇਹਦਾ। ਹੁਣ ਇਹ ਮ- ਮਰੀਜ਼ ਹੈ, ਕੀ ਪਤਾ ਇਹ ਮਰੀਜ਼ ਹੈ।
ਤੇ ਭਾਬੀ ਤੋਂ ਪਵਾ ਕੇ ਲਿਆ।
ਕਿਉਂ ਐਦਾਂ ਹੀ ਬਣਾਉਂਦੇ ਆ। ਤੇ ਹੁਣ ਅਸੀਂ ਪੈਂਟ ਪੈਂਟ ਟੌਪ ਪਾਇਆ ਹੈ। ਤੇ ਐਡਰ ਮੇਰੀ ਦੋਸਤ ਹੈ, ਇਹਨੇ ਕੁਰਤਾ ਪਜਾਮਾ ਪਾਇਆ ਹੈ। ਤੇ ਨਾ ਟਾਟਾ, ਬਾਏ ਬਾਏ, ਮਿਲਣਾ ਨੈਕਸਟ ਬਲੌਗ ਦੇ ਵਿੱਚ। ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਹੁਣ ਅਸੀਂ ਕੋਠੇ ਤੇ ਪਹੁੰਚ ਗਿਆ। ਇੱਧਰ ਅੱਗ ਸੇਕਦੀ ਪਈ ਹੈ ਸੀਧੀ ਤੇ ਇੱਧਰ ਮੰਮਾ।
ਅਸੀਂ ਅੱਗ ਸੇਕਨੇ ਪਿਆ, ਸਾਨੂੰ ਠੰਡ ਬੜੀ ਲੱਗਦੀ ਪਈ ਏ।
ਸਵੇਰ ਤੋਂ ਰਾਤ ਪੈ ਗਈ ਕੱਪੜੇ ਧੋਂਦਿਆਂ ਨੂੰ।
ਕੱਪੜੇ ਧੋਂਦੇ ਨੂੰ ਅੱਜ ਰਾਤ ਪੈ ਗਈ ਏ ਤੇ
ਹੁਣ ਬੰਦ ਕਰਨਾ ਹੈ, ਬਸ ਮਸ਼ੀਨ ਬੰਦ ਕਰਨੀ ਹੈ।
ਨਹੀਂ ਅਜੇ ਤੇ ਨਹੀਂ, ਮਸ਼ੀਨ ਅਜੇ ਬੰਦ ਕਰਨੀ, ਅਜੇ ਇੱਕ ਘੰਟੇ ਤੱਕ ਮਸ਼ੀਨ ਬੰਦ ਕਰਨੀ ਹੈ।
ਅਜੇ ਨਹੀਂ ਬੰਦ ਹੋਣੀ। ਇੱਧਰ ਆ, ਪਹਿਲਾਂ ਤੇਰੀ ਕੈਪ ਸਹੀ ਕਰਾਂ।
ਤੇ ਮੈਂ ਢਿੱਲੀ ਪਾਈ ਹੈ ਕੈਪ।
ਕਹਿ ਕਹਿ ਮੰਮਾ ਦਾਦੀ ਨੇ ਦਸ ਵਾਰੀ ਅੱਜ ਚਾਹ ਪੀ ਲਈ ਏ।
ਦਾਦੀ ਨੇ ਅੱਜ ਦਸ ਵਾਰੀ ਚਾਹ ਪੀ ਲਈ ਹੈ ਤੇ ਦਾਦੀ ਦੀ ਹਾਲਤ ਵੇਖ ਲਓ ਹੁਣ।
ਹਾਲਤ ਤੇ ਮੇਰੀ ਬੜੀ ਖਰਾਬ ਹੋਈ।
ਮੈਂ ਤੇ ਨੰਨੂ ਤੇ ਫੇਰ ਅਸੀਂ ਚਲੇ ਗਏ ਸੀ ਨੀਚੇ ਤੇ ਦੋ ਕੁ ਵਜੇ ਨਾਲ ਮੈਂ ਚਲੇ ਗਈ ਸੀ।
ਅੱਗ ਦੇ
ਫਿਰ ਰੋਟੀ ਬਣਾਈ ਦੁਪਹਿਰ ਦੀ, ਫਿਰ ਚਾਹ ਪਾਣੀ ਬਣਾਇਆ ਤੇ ਫਿਰ ਹੁਣ ਉੱਪਰ ਸਾਰੇ ਕੱਪੜੇ ਧੋ ਧੂ ਕੇ ਮੰਮੀ ਨੇ ਸਭ, ਮੰਮੀ ਤੇ ਸਵੇਰ ਦੇ ਕੋਠੇ ਤੇ ਨੇ ਤੇ ਇੱਧਰ ਇਹਨੇ ਬੜਾ ਦੁਖੀ ਕੀਤਾ ਹੈ।
ਛੱਤ ਤੇ ਛੱਤ ਤੇ ਬੈਠੀ ਸਵੇਰ ਦੀ।
ਤੇ ਹਲੇ ਵੀ ਸਾਡੇ ਕੱਪੜੇ ਜਿਹੜੇ ਨੇ ਉਹ ਧਵੀਚੇ ਨਹੀਂ ਹੈਗੇ।
ਜਿੰਗਲ ਬੈਲ ਬਾ ਜਿੰਗਲ ਬੈਲ ਬਾ ਬਾ ਜਿੰਗਲ ਬੈਲ।
ਉਹ ਜਿੰਨੇ ਦਿਨ ਮਿਸਤਰੀ ਲੱਗਾ ਰਿਹਾ ਨਾ, ਫਿਰ ਉੱਤੇ ਫਿਰ ਟੈਲਾਂ
ਹਨੇਰਾ ਪੈ ਚੁੱਕਿਆ ਹੈ, ਠੰਡ ਐਨੀ ਹੈ।
ਦਾੜੀ ਵਾਲਾ ਢੀਲੀ ਵਾਲਾ ਢੀਲੀ ਢੀਲੀ ਵਿੰਗ।
ਟੂਲਾਂ ਲੱਗੀਆਂ, ਤਾਂ ਕਰਕੇ ਫਿਰ ਕਹਿੰਦਾ ਗਿੱਲਾ ਨਹੀਂ ਕਰਨਾ ਵੀ ਪਾਣੀ ਨਹੀਂ ਡੋਲਣਾ ਨੀਚੇ ਵੀ ਉੱਪਰ ਵੀ ਛੱਤ ਤੇ, ਤਾਂ ਕਰਕੇ ਫਿਰ ਨਾਲੇ
ਹੂੰ ਤੇ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਜਿਹੜਾ ਨੀਚੇ ਸ਼ੈਂਕ ਲੱਗਿਆ ਹੋਇਆ ਸੀ ਉਹ ਅਸੀਂ ਉੱਪਰ ਲਵਾਤਾ ਤੇ ਉੱਪਰ ਵੀ ਕਾਫੀ ਵਧੀਆ ਸਿਸਟਮ ਬਣਾਤਾ ਸਾਰਾ ਵਾਸ਼ਰੂਮ ਵਗੈਰਾ ਦਾ। ਹੁਣ ਅਸੀਂ ਇੱਥੇ ਧੂਣੀ ਲਾ ਕੇ ਬੈਠੇ ਆ, ਚਾਹ ਪੀ ਲਈਏ ਤਿੰਨ ਚਾਰ ਵਾਰ।
ਮੈਂ ਤਾਂ ਖੈਰ ਦਸ ਵਾਰੀ ਅੱਜ ਚਾਹ ਪੀ ਲਈ।
ਹੈਂ?
ਹੋਰ
ਬਣਾ ਕੇ ਆਪ
ਮੈਂ ਆਪ ਤੇ ਕੋਈ ਨਹੀਂ ਬਣਾਉਂਦੀ।
ਚਾਹ
ਬਣਾ ਲਿਆ ਕਰੋ, ਘਰ ਦਾ ਕੋਈ ਕੰਮ ਕਰ ਲਿਆ ਕਰੋ।
ਹਾਂ,
ਵੇਖੀ ਹੁਣ ਵੇਖੀ, ਤੇ ਆ ਕੱਪੜੇ ਸਵੇਰ ਦੇ ਧੋਨੀ ਪਈ ਆ ਤੁਹਾਡੇ, ਇਹ ਘਰ ਦਾ ਕੰਮ ਨਹੀਂ ਹੈ?
ਤੇ ਦਾਦੀ ਕਰਦੀ ਕੰਮ ਹੈ।
ਇਹ ਘਰ ਦਾ ਕੰਮ ਨਹੀਂ ਜਿਹੜੇ ਸਵੇਰ ਦੇ ਕੱਪੜਿਆਂ ਨੂੰ ਲਾਇਆ?
ਬਸ ਕੱਪੜੇ ਧੋ ਕੇ ਬਸ ਲੰਮਾ ਪੈ ਗਏ।
ਛੇ ਸੱਤ ਛੇ ਛੇ ਸੱਤ ਸੱਤ ਸੂਟ ਲਾਏ ਨੇ ਤੁਸੀਂ ਮਾਵਾਂ ਧੀਆਂ ਨੇ।
ਆ ਲੈ ਆ ਗਏ ਸੋਨੂ ਬਾਜਾ।
ਇੱਧਰ ਸੋਨੂ ਜੀ ਪਧਾਰ ਚੁੱਕੇ ਨੇ।
ਅੱਜ ਸੋਨੂ ਜੀ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ।
ਨਵਾਂ ਨਹੀਂ ਹੋ ਗਿਆ, ਹੁਣ ਪੁਰਾਣਾ ਹੋ ਗਿਆ।
ਕਹਿੰਦੀ ਹੈ ਅਹ, ਕੰਮ ਤੇ ਕੋਈ ਕਰ ਲਿਆ ਕਰ, ਘਰ ਦਾ ਕੰਮ ਤੇ ਤੂੰ ਕਰਦੀ ਨਹੀਂ। ਵੇਖੀ ਹੋਰ ਤੇਰੇ
ਇਹੀ ਕਰ
ਬਹੁਤ ਬੋਲਦੀ ਏ,
ਪਿਓ ਕਰਦਾ ਕੰਮ?
ਇਹੀ ਕਰਦੀ ਹੈ ਸਾਰਾ ਕੁਝ।
ਬਹੁਤ ਬੋਲਦੀ ਏ।
ਤੇਰਾ ਪਾਪਾ ਕਰਦਾ ਕੰਮ?
ਇਹੀ ਕਰਦੀ ਸਾਰਾ ਕੁਝ।
ਤੂੰ ਕਰਨੀ? ਕਦੇ ਪਾਣੀ ਦਾ ਘੁੱਟ ਫੜਾਉਂਦੀ ਨਹੀਂ।
ਹਾਂ
ਵੇਖੀ, ਲੋਕਾਂ ਨੇ ਕਹਿਣਾ ਏਦਾਂ ਕਰਦੀ ਦਾਦੀ,
ਹਾਂ।
ਰਾਤੀ ਸੌਣ ਵੇਲੇ ਕੀ ਕਰਨੀ ਹੁੰਦੀ।
ਚੁੱਪ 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 ਕਰ ਜਾ, ਚੁੱਪ ਕਰ ਜਾ। ਅੱਜ ਇਹਦੀ ਸ਼ਿਕਾਇਤ ਲਾਣੀ ਮੈਂ ਵੀ, ਇਹਨੇ ਸਾਰੀ ਲਿਪਸਟਿਕ ਨਾਲੇ ਖਾਧੀ ਏ, ਨਾਲੇ ਬੁੱਲਾਂ ਨੂੰ ਲਾਈ ਏ।
ਨਹੀਂ, ਮੈਂ ਤਾਂ ਉਦੋਂ ਹੀ ਸੋ ਜਾਊਂਗਾ ਕੰਬਲ ਚ ਲੁੱਕ ਕੇ।
ਹੂੰ
ਐਵੇਂ ਕਿਵੇਂ ਸੋ ਜਾਏਗਾ ਤੂੰ?
ਔਰ ਉਹ ਮੈਂ ਜ- ਆ, ਕੰਬਲ 'ਚ ਹੀ ਨਹੀਂ ਰੁਕੂੰਗਾ, ਮੈਂ ਕਿਤੇ ਹੋਰ ਲੁਕੂੰਗਾ, ਤੁਹਾਨੂੰ ਉਹ ਜਗ੍ਹਾ ਦੱਸੂੰਗਾ ਵੀ ਨਹੀਂ।
ਐਵੇਂ ਅਸੀਂ ਲੱਭ ਹੀ ਲੈਨੇ ਆ।
ਇੱਧਰ ਭਾਈ ਸਾਹਿਬ ਰਾਤੀ ਦਲਜੀਤ ਦੇ ਕੰਸਰਟ ਦੇ ਵਿੱਚ ਗਏ ਸੀ, ਹੈਂ ਓਏ?
ਸੁਣੋ ਓਏ, ਉਹ ਤੂੰ ਨਾ ਇੱਕ ਇੱਕ ਪੈਂਟ ਲਿਆ ਕੇ ਨਾ ਸੱਟਣ ਵਿੱਚ ਸੱਟੀ ਮੇਰੇ ਪੁੱਤਰ, ਇੱਕ ਇੱਕ
ਲਿਆ ਥੋੜਾ ਸੀ, ਅੱਧੀ ਵੇਖ।
ਆਹੋ,
ਇੱਕ ਇੱਕ ਪੈਂਟ ਲਿਆ ਲਿਆ ਤੇ ਅੱਜ ਸੁੱਕਣ ਵਾਲੇ ਚ ਪਾ।
ਇਹਨਾਂ ਨੇ ਪੁਲ ਤੇ ਖੜ ਕੇ ਦਲਜੀਤ ਦਾ ਸਾਰਾ ਉਹ ਵੇਖਿਆ ਸੀ।
ਉਹ ਨਾ ਐ ਨੀ, ਉੱਥੇ ਬੜਾ ਵਿਕਿਆ ਇਹ ਐ ਵੇ ਪਈਆਂ
Movie show, movie show, movie show ਵੇਖਿਆ ਸੀ, ਮੂਵੀ ਸ਼ੋ, Movie show.
ਓਏ।
ਤੇ ਹੁਣ ਮਿਸਤਰੀਆਂ ਦਾ ਇਹਨਾਂ ਦਾ ਕੰਮ ਹੋ ਚੁੱਕਿਆ, ਹੁਣ ਖਲਾਰਾ ਪੈਣਾ ਰੰਗ ਵਾਲਿਆਂ ਦਾ। ਤੇ ਉਹ ਸਭ ਤੋਂ ਪਹਿਲਾਂ ਨੀਚੇ ਕਰਵਾਉਣਾ ਕਿ ਉੱਪਰ ਮੰਮੀ?
ਵੇਖਦੇ ਆ, ਹਾਂ, ਏਦਾਂ ਹੀ ਪਹਿਲਾਂ ਉੱਪਰ ਹੀ ਕਰਵਾ ਲਾਂਗੇ ਪਹਿਲਾਂ ਫਿਰ।
ਹੁਣ ਜਿਹੜੇ ਨੀਚੇ ਨੇ, ਹਾਂ ਉੱਪਰ ਹੀ ਕਰਵਾ ਹੋਣਾ, ਕਿਉਂਕਿ ਉਹਨਾਂ ਨੂੰ ਤੇ ਕਮਰਾ ਨਹੀਂ ਕਿਸੇ ਨੂੰ ਵੀ ਮਿਲਦਾ ਪਿਆ।
Viral viral
ਹਾਂ, ਕਹਿੰਨੀ ਆ ਡੈਡੀ ਨੂੰ, ਰੰਗ ਵਾਲੇ ਨੂੰ ਕਰ ਪਤਾ ਵੀ ਰੰਗ ਵਾਲੇ ਆ ਜਾਣ ਤੇ ਉਹ ਵੀ ਉੱਪਰ ਉੱਪਰ ਪਹਿਲਾਂ ਕਰਵਾ ਲਓ, ਹੈਨਾ।
ਹਾਂ,
ਨੰਨੂ ਨਾ ਕਰ ਸੋਨੂ ਓਏ।
ਤੇ ਫੇਰ ਹੁਣ ਰੰਗ ਵਾਲਿਆਂ ਨੇ ਆ ਜਾਣਾ, ਬਸ ਅੱਜ ਦਾ ਦਿਨ ਸੀ, ਕੱਲ ਦੇਖਦੇ ਆ।
ਪਹਿਲਾਂ ਮਿਸਤਰੀ ਲੱਗਣਾ ਜੇ।
ਸੱਚ ਪਹਿਲਾਂ ਹਲੇ ਮਿਸਤਰੀ ਲੱਗਣਾ, ਰਾਜ ਮਿਸਤਰੀ, ਉਹਦਾ ਵੀ ਥੋੜਾ ਥੋੜਾ ਕੰਮ ਹੈ ਕਰਵਾਉਣ ਵਾਲਾ, ਕੋਈ ਕੰਧਾਂ ਉੱਚੀਆਂ ਕਰਵਾਉਣੀਆਂ।
ਕੱਲ ਮੰਮਾ, ਓ ਮੰਮਾ,
ਇਹ ਸੋਨੂ ਕਰੀ ਮੇਰੇ ਪੁੱਤ
ਬੋਲੋ।
ਕੱਲ
ਆ ਉੱਪਰ ਉਹ ਉਥੋਂ ਇੱਕ ਪੈਂਟ ਚੁੱਕ
ਉਹ ਯਾਰ, ਠੰਡ ਲੱਗਦੀ ਪਈ ਸੀ।
ਕੱਲ ਮੰਮਾ ਜੀ,
ਓਏ, ਅੱਧਾ ਅੱਧਾ ਚੁੱਕ, ਅੱਧਾ ਲੈ ਗਈ ਤੂੰ।
ਐਵੇਂ ਨਹੀਂ ਨੰਨੇ, ਸਿੱਧੀ ਤਰ੍ਹਾਂ ਕਰ।
ਇੱਕ ਇੱਕ ਚੁੱਕ ਚੁੱਕ ਕੇ ਨਾ ਵਿੱਚ ਪਾ ਦੇ।
ਕੱਲ ਕਲਰ ਵਾਲਿਆਂ ਨੇ ਆਣਾ ਹੈ।
ਹਾਂ, ਸ਼ਾਇਦ ਕੱਲ ਹੋ ਸਕਦਾ, ਕੱਲ ਪਤਾ ਕਰਨਗੇ ਕਲਰ ਵਾਲਿਆਂ ਬਾਰੇ, ਫੇਰ ਦੇਖਾਂਗੇ, ਲਗਾਵਾਂਗੇ।
ਇਹ ਸੁੱਕਣ ਵਾਲੇ ਚ
ਤੇ ਬਾਕੀ ਨਾਲ ਦੀ ਨਾਲ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ।
ਇੱਕ ਇੱਕ ਦੋ ਦੋ ਲੈ ਆ ਬਸ, ਇੱਕ ਅਲੱਗ ਪਾ ਦੇਣਾ।
ਤੇ ਕਹਿ ਰਹੇ ਸੀ ਸਬਸਕ੍ਰਾਈਬਰ ਵੀ ਤੁਸੀਂ ਲਾਈਵ ਨਹੀਂ ਹੋਏ ਸੈਚਰਡੇ ਸੰਡੇ, ਤੇ ਉਹਦਾ ਕਾਰਨ ਇਹੀ ਹੈ ਵੀ ਕੰਮ ਚੱਲ ਰਿਹਾ ਸੀ ਤੇ ਇਹ ਸਾਰਾ ਕੰਮ ਦੇ ਵਿੱਚ ਬਿਜ਼ੀ ਸੀ ਸਾਰੇ ਜਣੇ, ਤੇ ਉਹ ਥਕਾਵਟ ਹੋ ਗਈ ਸੀ ਉਹਨਾਂ ਨੂੰ, ਤੇ ਤਾਂ ਕਰਕੇ।
ਤੁਸੀਂ ਤਾਂ ਸਾਡਾ
ਤੇ
ਵੇਖੀ, ਤਿੰਨ ਕਿੰਨੀਆਂ
ਤੁਸੀਂ
ਇਹ ਨੰਨੂ ਨੇ ਤੁਸੀਂ ਵੇਖਿਆ ਸੀ ਪਿਛਲੇ ਲਾਈਵ ਦੇ ਵਿੱਚ ਸੱਟ ਲਗਵਾ ਲਈ ਸੀ, ਬਹੁਤ ਤਗੜੀ ਬੇਇੱਜ਼ਤੀ ਹੋ ਗਈ ਸੀ ਨੰਨੂ ਦੀ,
ਪੈਣਗੀਆਂ ਇਹ ਚੰਗੀ ਤਰ੍ਹਾਂ। ਇਹ ਧੋਤਾ ਜੀ ਧੋ ਥੱਲੇ ਆ ਜਾਂ ਪਾ ਦੇ ਫਿਰ।
ਪੈਕ ਹੋ ਜਾਊਗੀ।
ਸੱਟ ਲਗਵਾ ਲਈ ਸੀ ਇਹਨੇ ਨਾ,
ਚਲਾ ਉਹ
ਅੱਜ ਵੀ ਲੱਗ
ਟੈਂਟ
ਮੇਰੀ ਕੋਟੀ ਪਈ, ਉਹ ਪਾ
ਗਈ
ਵਾਲਾ ਉਹ ਜਿਹੜਾ
ਦੇ ਤੈਨੂੰ।
ਅੱਜ ਬਲੌਗ 'ਚ ਸੱਟ, ਅੱਜ ਬਲੌਗ 'ਚ ਲੱਗ ਗਈ ਸੱਟ, ਮਾਰ ਦੋ ਯਾਦਾ।
ਪਾਈਪ ਹੁੰਦਾ ਨਾ, ਉਹ ਮੂੰਹ 'ਚ ਲਗਵਾ ਲਿਆ ਸੀ। ਕੁੱਤਾ ਬੱਚਾ।
ਤੁਸੀਂ ਤਾਂ ਸਾਡਾ ਲਾਈਵ ਨਹੀਂ ਵੇਖਦੇ, ਤੁਸੀਂ ਬਸ ਬਲੌਗ ਹੀ ਵੇਖਦੇ ਹੋ ਕੱਲਾ,
ਨਹੀਂ, ਸਾਰੇ ਵੇਖਦੇ ਨੇ ਲਾਈਵ,
ਲਾਈਵ ਤੇ ਨਹੀਂ ਵੇਖਦੇ।
ਵੇਖਦੇ ਨੇ।
ਤੇ ਆ ਗਏ ਸਾਰੇ। ਚੱਲ ਇਹ ਇਹ ਸਾਨੂੰ ਦੱਬ ਦੇ ਚੰਗੀ ਤਰ੍ਹਾਂ, ਦੱਬ ਕੱਪੜੇ ਨਾ ਗਿੱਲੇ ਕਰ।
ਓਹੋ ਹੋ, ਤੇ ਧੂੰਆਂ ਪੈ ਰਿਹਾ ਇੱਧਰ, ਬਲ ਰਹੀ ਹੈ ਧੂਣੀ। ਤੇ ਹੁਣ ਮੈਂ ਜਾ ਕੇ ਨੀਚੇ ਸਬਜ਼ੀ ਸੁਬਜੀ ਬਣਾਵਾਂਗੀ, ਠੀਕ ਹੈ ਜੀ।
ਇਹ ਇੱਧਰ ਮੋੜ, ਹਾਂ ਹਾਂ, ਮੋੜ, ਮੋੜੀ ਜਾ, ਮੋੜੀ ਜਾ।
ਤੇ ਸਬਜ਼ੀ ਦਾ ਸਮਾਨ ਲੈਣ ਭੇਜਿਆ ਹੋਇਆ ਕਿਸੇ ਨੂੰ, ਕੁਛ ਮੰਗਵਾਉਣਾ ਸੀ।
ਇਹ ਇਹ ਬਸ ਬਸ, ਛੱਡ ਦੇ, ਛੱਡ ਦੇ।
ਜਾਨੂੰ ਉਹ ਆਂਦੀ ਹੈ, ਜਾਨੂੰ ਮੈਂ ਧੂਣੀ ਸੇਕਦੀ ਪਈ ਆ। ਤੇ ਇੱਧਰ ਵੇਖੋ ਨੰਨੂ ਨੇ ਪੰਗੇ, ਐਨੇ ਮਾਚਿਸ ਦੇਤੀ ਤੁਹਾਨੂੰ?
ਨਾ ਨੰਨੂ ਕਰ ਹੈ ਮਾਚਸ ਪਤਾ ਨਹੀਂ ਕੌਣ ਲੈ ਗਈ ਫਿਰ ਮਾਚਸ।
ਮਾਚਿਸ ਦੇ। ਤੇ ਇਹਨੇ ਮਾਚਿਸ ਫੇਰ ਲੈ ਗਈ ਹੈ। ਸੱਚ ਉਹ ਤੇ ਆਪਾਂ ਦੱਸਿਆ ਹੀ ਨਹੀਂ ਹੈਗਾ ਇਹਨਾਂ ਨੂੰ ਵੀ ਇਹਨਾਂ ਨੇ ਕੋਠੇ ਤੇ ਉਹ ਜਲਾਤਾ ਸੀ ਗੱਤਾ ਜਿਹਾ।
ਘਰ।
ਹੋਰ।
ਆਹੋ, ਇਹਨਾਂ ਨੇ ਕੋਠੇ ਤੇ, ਇਹ ਤੁਹਾਨੂੰ ਪਤਾ ਹੀ ਹੈ ਮਾਚਿਸਾਂ ਲੈ ਕੇ ਜਾਂਦੀ ਹੈ ਤੇ ਅੱਗ ਜਲਾਉਂਦੀ ਹੈ। ਇਹਨਾਂ ਨੇ ਕੀ ਕੀਤਾ, ਸਾਰੇ ਹੀ ਬੱਚੇ ਸੀ ਵੈਸੇ ਤੇ ਮਹੱਲੇ ਦੇ, ਇਹਨਾਂ ਨੇ ਅੱਗ ਲਗਾਤੀ ਬਈ ਉਹ ਸਾਰੇ ਕਮਰੇ ਦੇ ਵਿੱਚ ਧੂੰਆਂ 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 ਸਾਰਾ। ਤੇ ਉਹ ਕਿਸੇ ਨੇ ਦੇਖ ਲਿਆ, ਉਹਦੇ ਸ਼ੁਕਰ ਹੈ ਵੀ ਉੱਪਰ ਮਿਸਤਰੀ ਲੱਗੇ ਹੋਏ ਸੀ ਟੈਲਾਂ ਵਾਲੇ, ਉਹਨਾਂ ਨੇ ਵੇਖ ਲਿਆ, ਫਿਰ ਉਹ ਅੱਗ ਬੁਝਾਈ ਲਿਆ ਕੇ। ਤੇ ਅੱਜ ਫੇਰ ਇਹਨੇ ਨਾ ਮਾਚਿਸ ਲੁਕੋ ਲਈ ਚੱਕ ਕੇ ਇੱਥੋਂ, ਕਹਿੰਦੀ ਮੈਂ ਪਟਾਕੇ ਚਲਾਵਾਂਗੀ। ਹਾਂਜੀ, ਤੇ ਹੁਣ ਅਸੀਂ ਇੱਧਰ ਸਬਜ਼ੀ ਕੱਟਣ ਲੱਗੇ ਸੀ ਤੇ ਨੰਨੂ ਵੀ ਇੱਧਰ ਹੈਲਪ ਕਰਵਾ ਰਹੀ ਹੈ, ਹੈਨਾ ਨੰਨੂ?
ਸਬਜ਼ੀ ਕੱਟਦੀ ਵੀ ਨੰਨੂ।
ਸਬਜ਼ੀ ਕਟਵਾ ਰਹੀ ਹੈ ਨੰਨੂ ਵੀ। ਤੇ ਮੇਰੀ ਗੱਲ ਸੁਣ, ਤੂੰ ਮਾਨਿਆ ਨੂੰ ਕਿਉਂ ਹੁਣ ਗਾਲਾਂ ਕੱਢ ਕੇ ਭਜਾਇਆ? ਉਹ ਵੱਡੀ ਹੈ ਤੇਰੇ ਤੋਂ।
ਮੈਂ ਮਾਚਿਸ ਨਹੀਂ ਜਲਾ ਲੈਂਦੀ। ਹਾਂ,
ਮੈਂ ਵੀ ਉਹ ਵੱਡੀ
ਜੇ ਮਾਚਿਸ ਜਲਾ ਲੈਣੀ ਤੇ ਤੂੰ ਵੱਡੀ ਹੋ ਗਈ ਹੈ?
ਵੱਜੀ ਏ। ਹਾਂ,
ਮਾਚਿਸ ਜਲਾ ਕੇ ਅੱਗ ਵੀ ਤੇ ਲਾਤੀ ਸੀ ਅੰਦਰ।
ਮੈਂ ਥੋੜੀ ਜਲਾਈ ਹੈ, ਮੰਨਨ ਨੇ ਜਲਾਈ ਹੈ।
ਤੂੰ ਹੀ ਜਲਾਈ ਸੀ, ਤੂੰ ਹੀ ਐਨੀ ਜਲਾਈ ਸੀ ਭਾਈ। ਐਨਾ ਬੋਲਦੀ, ਐਨਾ ਬੋਲ।
ਐਦੀ ਗੱਲ ਤੇ ਨਾ ਮੰਨਿਓ।
ਇਹਦੀ ਕੀ ਹੁੰਦਾ? ਕੀ ਹੁੰਦਾ ਇਹਦੀ?
ਦੀ ਹੁੰਦਾ ਮਤਲਬ ਭਾਈ ਮੇਰੀ ਮੰਮੀ ਦੀ ਗੱਲ ਨਾ ਮੰਨਿਓ।
ਮੰਨਣਗੇ ਉਹ ਤੇ ਮੰਨਣਗੇ।
ਨਹੀਂ ਮੰਨਣਗੇ, ਨਹੀਂ ਮੰਨਣਗੇ, ਨਹੀਂ ਮੰਨਣਗੇ।
ਮੇਰੀ ਗੱਲ ਸੁਣ, ਐਦਾਂ ਨਹੀਂ ਕਿਸੇ ਨੂੰ ਬੋਲੀਦਾ ਹੁੰਦਾ। ਅੱਛਾ, ਤੂੰ ਵੇਲਾ ਮਾਨਿਆਂ ਨੂੰ ਕਿਵੇਂ ਉਹ ਕੀਤਾ। ਤੇ ਇੱਧਰ ਹੁਣ ਅਸੀਂ ਪਿਆਜ਼ ਵਗੈਰਾ ਛਿਲਦੇ ਪਏ ਸੀ ਸਬਜ਼ੀ ਬਣਾਉਣ ਵਾਸਤੇ। ਐ ਵੇਖੋ ਨੰਨੂ, ਨਾ ਐਦਾਂ ਨਾ ਕਰ ਯਾਰ, ਬਸ ਐਦਾਂ ਹੀ ਰਹਿਣ ਦੇ ਇਹਨੂੰ।
ਅੜ ਕੀ ਮੈਂ ਚਾਕੂ ਮਾਰਾਂ ਆਪਣੇ? ਹਾਂ,
ਬੜਾ ਬੜਾ ਬੋਲਦੀ, ਬੜਾ ਬੜਾ ਬੋਲਦੀ ਹੈ।
ਬੜਾ ਬੋਲਦੀ ਹੈ ਕੁੜੀ, ਬੜਾ ਬੋਲ।
ਚੱਲ ਛੱਡ ਖੜਾ ਜਾ ਵੇਖ ਕਰਕੇ
ਵੇਖਿਓ ਹੁਣ ਇੱਧਰ ਮੰਮੀ ਨਾਲ ਲੜ ਪਈਏ ਤੇ ਲੜ ਕੇ ਨਾ ਪਾਪਾ ਜੀ ਦੀਆਂ ਰੀਸਾਂ ਲਾਂਦੀ। ਲਾ ਕੇ ਵਿਖਾਈ ਦੁਬਾਰਾ, ਕਿਵੇਂ ਪਹਿਲਾਂ ਕਿਵੇਂ ਬੋਲਦਾ ਪਿਆ ਸੀ।
ਆਏ ਆਏ
ਐਦਾਂ
ਇਹਨਾਂ ਨੂੰ
ਐਦਾਂ
ਆਏ
ਹਾਏ ਚਾਹ ਦਾ ਕੱਪ
ਆਏ
ਐਵੇਂ ਤਾਂ ਕਰਦੇ ਹੀ ਨਹੀਂ ਹੈਗੇ ਪਾਪਾ ਜੀ।
ਕਰਦੇ ਨੇ ਐਦਾਂ ਕਰ, ਐਦਾਂ ਦਾ ਤੜਕੇ ਆਂਦੇ।
ਭੋਲੀ ਕਿਵੇਂ ਕਹਿੰਦੇ ਨੇ, ਕਿਵੇਂ ਕਹਿੰਦੇ ਨੇ ਭੋਲੀਏ?
ਆਏ ਭੋਲੀ, ਇੱਕ ਕੱਪ ਚਾਹ ਦਾ ਬਣਾ ਦੇ।
ਠੀਕ
ਆਏ,
ਉਹ ਤਾਂ ਬੀਬੀ ਕਹਿੰਦੀ ਐ।
ਆਹੋ, ਪਾਪਾ ਜੀ ਤੇ ਕਹਿੰਦੇ ਹੀ ਨੇ। ਹੈਂ?
ਤੁਹਾਨੂੰ ਗੋਗੀ ਕਹਿੰਦੀ ਐ ਬੀ ਬੀ ਕੇ ਜਸਵਿੰਦਰ।
ਭੋਲੀ ਕਹਿੰਦੀ ਬੀਬੀ ਭੋਲੀ।
ਮੈਂ ਤੇ
ਜਸਵਿੰਦਰ ਤੇ ਮੈਨੂੰ ਤੇਰਾ ਤੁਸੀਂ ਕਹਿੰਦੇ, ਤੇਰਾ ਡੈਡੀ ਕਹਿੰਦਾ ਜਸਵਿੰਦਰ ਦਾਦਾ।
ਹਾਏ,
ਗੋਗੀ ਕਿਵੇਂ ਕਹਿੰਦੀ ਮੈਨੂੰ?
ਰੁਕ ਜਾ, ਮੈਂ ਕਹਿੰਦਾ ਤੇ ਲਾਂਦਾ।
ਗੋਗੀ ਗੋਗੀ ਕਿਵੇਂ ਬੋਲਦੀ?
ਭੋਲੀਏ, ਇਹ ਭੋਲੀਏ, ਇੱਕ ਮੁੱਠੀ ਚੀਨੀ ਦੀ ਦੇ ਦੇ। ਆਏ
ਉਹ ਕਈ ਵਾਰੀ ਬੀਬੀ ਮੰਗਦੀ ਹੁੰਦੀ ਨਾ ਜਦੋਂ ਸਬਜ਼ੀ ਸੁਬਜੀ ਉਹਨੂੰ ਲੱਗਦੀ ਏ,
ਹਾਂ,
ਆਏ
ਫੇਰ ਕਹਿੰਦੀ ਹੁੰਦੀ ਮੈਨੂੰ ਚੀਨੀ ਦੇਈ ਥੋੜੀ ਜੀ। ਵੇਖਿਓ ਨਕਲਾਂ ਲਾਉਂਦੀ ਏ।
ਏ ਮੇਰੇ ਆ ਰੱਬਾ, ਬੀਬੀ ਨੇ ਬੋਲਣਾ ਵੇਖੀ ਜਾਈ ਤੂੰ।
ਧੂੰਆਂ ਧੂੰਆਂ ਨਹੀਂ ਜਾਏ।
ਆਏ ਆਏ
ਮੇਰੇ ਰੱਬਾ,
ਮੈਂ ਦੱਸਣਾ ਹੁਣ ਬੀਬੀ ਨੂੰ ਕੱਲ ਨੂੰ, ਮੈਂ ਕਹਿਣਾ ਬੀਬੀ ਇਹ ਤੇਰੀਆਂ ਨਕਲਾਂ ਲਾਉਂਦੀ ਏ।
ਆਏ, ਇਹ ਰੋਟੀ ਪਾਣੀ ਨਹੀਂ ਬਣਾਣੀ ਭੋਲੀਏ, ਜਲਦੀ ਦੇ ਮੈਨੂੰ ਸਬਜ਼ੀਆਂ, ਮੈਂ ਕੱਟਦਾ।
ਏ ਮੇਰੇ ਰੱਬਾ। ਤੇ ਵਾਕਿਆ ਹੀ ਮੰਮੀ ਬੀਬੀ ਐਵੇਂ ਕਹਿੰਦੇ ਹੁੰਦੇ ਨੇ ਹਨਾ।
ਹਾਂ, ਲਿਆ ਸਬਜ਼ੀ ਸੁਬਜੀ ਕੱਟ ਲਈ।
ਓਏ
ਹਾਂ, ਇੱਧਰ ਵੇਖੋ, ਸਾਡਾ ਤਸਲਾ ਹੀ ਮੁੱਦਾ ਹੋ ਚੱਲਾ ਸੀ।
ਕੱਪ ਤੇ ਬਣਾ ਦੇ।
ਐ ਨਹੀਂ ਵੀ ਮੰਮੀ ਦੀ ਮੰਮੀ ਦੀ ਰੀਸ ਲਾਂਦੀ ਹੈ, ਮੇਰੀ ਮੰਮੀ ਦੀ ਵੀ ਰੀਸ ਲਾਂਦੀ ਹੁੰਦੀ ਹੈ।
ਉਹ ਕਿਵੇਂ ਕਹਿੰਦੀ ਮੰਮੀ?
ਭੋਲੀਏ ਭੋਲੀਏ, ਇਹ
ਮੇਰੀ ਮੰਮੀ ਕਿਵੇਂ ਕਹਿੰਦੀ ਹੁੰਦੀ ਹੈ? ਨਹੀਂ,
ਤੇਰੀ ਮੰਮੀ।
ਭੋਲੀਏ,
ਮੇਰੀ ਮੰਮੀ, ਤੇਰੀ ਨਾਨੀ।
ਭੋਲ- ਭੋਲੀਏ, ਭੋਲੀਏ, ਇਹ ਭੋਲੀਏ, ਅੱਜ ਤੇ ਠੰਡ ਬੜੀ ਹੈ ਭੋਲੀਏ, ਪਰ ਚੀਨੀ ਕੋਨੀ ਵਾ ਚਾਹ ਚ।
ਉਹ ਤੇ ਤੇਰੀ ਮੰਮੀ, ਤੇਰੀ ਮਾਂ।
ਹਾਏ, ਮਿੱਠੀ ਨਹੀਂ ਬਣਾਈ ਤੂੰ, ਫਿੱਕੀ ਬਣਾਤੀ ਹੈ।
ਹਾਏ ਓਏ ਰੱਬਾ, ਮੇਰਾ ਰੱਬਾ।
ਆਏ
ਆਵਾਜ਼ ਬਦਲੀ।
ਆਏ, ਰੋਟੀ ਪਾਣੀ ਕੋਈ ਬਣਾ ਲੋ, ਕੰਜਰਾ ਖੋ ਦਿਓ,
ਚੁੰਨੀ ਦੇ।
ਮੇਰੀ ਗੱਲ ਸੁਣ, ਤੈਨੂੰ ਬੀਬੀ ਕਦੋਂ ਕਹਿੰਦੀ ਵੀ ਚਾਹ ਫਿੱਕੀ ਬਣਾਈ ਏ ਤੇ ਮਿੱਠੀ ਬਣਾਈ? ਬੀਬੀ ਕਦੋਂ ਕਹਿੰਦੀ ਸੀ?
ਕੰਜਰੋ ਖੋਤਿਓ, ਬਾਹਰੋਂ ਕਿਉਂ ਆਏ ਹੋ? ਮੈਂ ਬਣਾਉਣ ਲੱਗੀ ਸੀ ਨਾ ਰੋਟੀ, ਬਾਹਰੋਂ ਖਾ ਕੇ ਆ ਗਏ ਨੇ ਕੰਜਰ।
ਆ ਜਾ ਪੁੱਤ।
ਹਾਂ।